ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ਜੋ ਨਵੇਂ ਸੀਮਨ ਲਾਂਚ ਕੀਤੇ ABS ਵਾਲਿਆਂ ਨੇ, ਇਹਨਾਂ ਦੀ ਪ੍ਰਾਈਸ ਲਿਸਟ ਆ ਚੁੱਕੀ ਹੈ ਸਾਰੇ ਸੀਮਨਾਂ ਦੇ ਇਕੱਲੇ ਇਕੱਲੇ ਦੀ। ਸੋ ਆਪਾਂ ਤੁਹਾਨੂੰ ਇਹਨਾਂ ਦੇ ਸੈਕਸਡ ਤੇ ਕਨਵੈਨਸ਼ਨਲ ਦੋਨੋਂ ਸੀਮਨਾਂ ਦਾ ਹੀ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ ਕਿ ਕੀ ਪ੍ਰਾਈਸ ਹੈ ਇਹਨਾਂ ਦੇ। ਸੋ ਆਪਾਂ ਨੂੰ ਵੀਰ ਭਰਾ ਵੀ ਕਮੈਂਟ ਕਰਕੇ ਪੁੱਛ ਰਹੇ ਸੀ ਇਹਨਾਂ ਦੇ ਪ੍ਰਾਈਸ ਕੀ ਹੈ, ਸੋ ਆਪਾਂ ਤੁਹਾਨੂੰ ਉਸ ਦੇ ਨਾਲ ਜਾਣੂ ਕਰਵਾਵਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਸਾਰੇ ਬੁੱਲ ਇਹ ਇੰਪੋਰਟਡ ਬੁੱਲ ਆ। ਸਭ ਤੋਂ ਪਹਿਲੇ ਨੰਬਰ ਤੇ ਬੁੱਲ ਆ ਰਿਹਾ ਜੀ ਆਸਕਰ, ਜਿਸ ਦਾ ਕਿ TPI score ਹੈਗਾ ਵਾ 3261। ਇਸ ਦੀ ਆਈਡੀ ਤੁਸੀਂ ਦੇਖ ਸਕਦੇ ਹੋ 29HO22333 3। ਸੋ ਤੁਸੀਂ ਆਨਲਾਈਨ ਜਾ ਕੇ ਸਰਚ ਵੀ ਕਰ ਸਕਦੇ ਹੋ ਆਈਡੀ। ਇਹ ਦੇ ਸੈਕਸਡ ਸੀਮਨ ਦਾ ਪ੍ਰਾਈਸ ਹੈਗਾ 2700 ਤੇ ਕਨਵੈਨਸ਼ਨਲ ਦਾ ਹੈਗਾ ਜੀ 960 ਰੁਪਏ। ਸੋ ਇਹ ਹੋਗਾ ਜੀ ਆਸਕਰ ਬੁੱਲ ਦਾ ਪ੍ਰਾਈਸ। ਇਸ ਦੇ ਨਾਲ ਆਪਾਂ ਇੰਪਰੂਵ ਕਰ ਸਕਦੇ ਹਾਂ ਆਪਣੀ ਅੱਗੇ ਬੈਲੈਂਸ ਪੈਡਾਗਰੀ ਨੂੰ, ਠੀਕ ਆ ਜੀ। ਅੱਗੇ ਵਧੀਆ ਪੈਡਾਗਰੀ ਬਣਾ ਸਕਦੇ ਹਾਂ ਆਸਕਰ ਬੁੱਲ ਦਾ ਸੀਮਨ ਭਰਾ ਕੇ। ਇਸ ਤੋਂ ਅੱਗੇ ਬੁੱਲ ਹੋ ਗਿਆ ਸਟਾਰਮ ਪੀ, ਜੋ ਕਿ ਹੈਗਾ ਪੋਲਡ ਬੁੱਲ, ਜਿਸ ਦਾ TPI score ਹੈਗਾ 3180। ਉੱਪਰ ਤੁਸੀਂ ਆਈਡੀ ਵੀ ਦੇਖ ਸਕਦੇ ਹੋ, ਜਿਸ ਦਾ ਹੈਗਾ ਪ੍ਰਾਈਸ ਸੈਕਸਡ ਸੀਮਨ ਦਾ ਹੈਗਾ 2700 ਰੁਪਈਆ ਤੇ ਕਨਵੈਨਸ਼ਨ ਦਾ ਹੈਗਾ ਜੀ 960 ਰੁਪਈਆ, ਜੋ ਕਿ ਸੇਮ ਹੀ ਹੈ ਪਿਛਲੇ ਬੁੱਲ ਦੇ ਮੁਕਾਬਲੇ ਆਸਕਰ ਤੇ ਸਟਾਰਮ ਪੀ ਦਾ, ਠੀਕ ਆ ਜੀ। ਇਸ ਦੇ ਨਾਲ ਆਪਾਂ ਨੂੰ 50% ਅੱਗੇ ਵੱਛੀਆਂ ਬਿਨਾਂ ਸਿੰਗਾਂ ਵਾਲੀਆਂ ਪੈਦਾ ਹੋ ਸਕਦੀਆਂ। ਸੋ ਇਸ ਦੀ ਡਿਟੇਲ ਆਪਾਂ ਵੀ 75%, 100% ਕਿਵੇਂ ਵੱਛੀਆਂ ਪੈਦਾ ਕਰਨੀਆਂ, ਸੋ ਆਪਾਂ ਇੱਕ ਉਹ ਵੱਖਰੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ ਸਟਾਰਮ ਪੀ ਦੀ, ਸੋ ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਆ। ਇਸ ਤੋਂ ਅੱਗੇ ਬੁੱਲ ਹੋ ਗਿਆ ਜੀ ਮੈਵਰਿਕ, ਜਿਸ ਦਾ ਹੈਗਾ TPI score 3141, ਜਿਸ ਦਾ ਹੈਗਾ ਜੀ ਪ੍ਰਾਈਸ 2250 ਸੈਕਸਡ ਦਾ ਤੇ 830 ਰੁਪਏ ਹੋ ਗਏ ਕਨਵੈਨਸ਼ਨਲ ਦੇ, ਜੋ ਕਿ ਪਿਛਲੇ ਸੀਮਨ ਨਾਲੋਂ ਤਕਰੀਬਨ 450 ਰੁਪਈਆ ਸਸਤਾ ਵਾ ਇਹ ਪ੍ਰਾਈਸ ਇਸ ਦਾ। ਤੇ ਇਹ ਆਪਣਾ ਇੰਪਰੂਵ ਕਰ ਸਕਦੇ ਪ੍ਰੋਡਕਸ਼ਨ ਫਰਟੀਲਿਟੀ ਬੁੱਲ ਇਹ ਅੱਗੇ ਆਪਣੇ ਫਾਰਮ ਵਿੱਚ ਜਾਂ ਘਰਾਂ ਵਿੱਚ ਆਪਾਂ ਜੇ ਸੀਮਨ ਭਰਾਉਂਦੇ ਆ, ਠੀਕ ਆ ਜੀ। 2250 ਤੇ 830 ਰੁਪਏ। ਇਸ ਤੋਂ ਅੱਗੇ ਹੋ ਗਿਆ ਬੁੱਲ ਹੰਟਰ, ਜਿਸ ਦਾ ਹੈਗਾ ਜੀ TPI score 3107 ਤੇ ਉੱਪਰ ਤੁਸੀਂ ਆਈਡੀ ਦੇਖ ਸਕਦੇ ਹੋ 29HO22339। 2250 ਰੁਪਏ ਸੈਕਸਡ ਦਾ ਪ੍ਰਾਈਸ ਆ ਤੇ 830 ਰੁਪਏ ਕਨਵੈਨਸ਼ਨਲ ਦੇ ਆ। ਅਡਰ ਵਾਸਤੇ ਵਧੀਆ ਬੁੱਲ ਮੰਨਿਆ ਗਿਆ, improve udder quality with Hunter, ਠੀਕ ਆ ਜੀ। ਇਸ ਤੋਂ ਅੱਗੇ ਜੋ ਹੈਗਾ ਲਾਸਟ ਬੁੱਲ ਹੋ ਗਿਆ ਇਹਨਾਂ ਦਾ ਮਿਲੇਨੀਅਮ ਬੁੱਲ, ਠੀਕ ਆ ਜੀ, ਜਿਸ ਦਾ ਹੈਗਾ TPI score 3058, ਜਿਸ ਦੀ ਆਈਡੀ ਹੈਗੀ 29HO22404। Price ਇਸ ਦਾ ਹੈਗਾ ਜੀ 2250 ਤੇ 830। ਤਿੰਨ ਬੁੱਲਾਂ ਦੇ ਪ੍ਰਾਈਸ ਹੈਗੇ 2250 ਸੈਕਸਡ ਦਾ ਤੇ 830 ਰੁਪਏ ਸੇਮ ਆ, ਤੇ ਦੋ ਬੁੱਲਾਂ ਦੇ ਹੈਗੇ ਆ ਜੀ ਆਪਣਾ 2700 ਰੁਪਏ ਤੇ 960 ਰੁਪਏ, ਠੀਕ ਆ ਜੀ। ਇਸ ਦੇ ਨਾਲ make strong rock solid cow with Millennium ਆਪਾਂ ਇਸ ਦੇ ਨਾਲ ਕਰ ਸਕਦੇ ਹਾਂ। ਇੰਪੋਰਟਡ ਬੁੱਲ ਆ ਇਹ। ਇਹ ਬੁੱਲਾਂ ਦੇ ਆਪਾਂ ਨੂੰ ਸੀਮਨ 15 ਦਸੰਬਰ ਤੋਂ ਬਾਅਦ ਅਵੇਲੇਬਲ ਹੋਣਗੇ, ਠੀਕ ਆ ਜੀ। ਸੋ ਆਰਡਰ ਤੁਸੀਂ ਉਦੋਂ ਹੀ ਕਰ ਸਕੋਗੇ। ਸੋ ਇਹ ਇਹਨਾਂ ਦੇ ਪ੍ਰਾਈਸ ਲਿਸਟ ਆ ਚੁੱਕੀ ਹੈ, ਤੁਸੀਂ ਜੋ ਕਿ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।